ਲੰਬੀਆਂ ਕਤਾਰਾਂ, ਪਸੀਨੇ ਦੇ ਨਾਲ ਭਿੱਜੇ ਲੋਕ ਅਤੇ ਟਿਕਟ ਕਾਊਂਟਰ ਤੇ ਬੈਠਾ ਕਲਰਕ ਆਪਣੀ ਦੁਨੀਆ ਦੇ ਵਿੱਚ ਗੁਆਚਿਆ ਹੋਇਆ। ਇਹ ਭਾਰਤ ਦੇ ਇੱਕ railwaystation ਦਾ ਦ੍ਰਿਸ਼ ਹੈ। ਕਰਨਾਟਕਾ ਦੇ ਯਾਦਗੀਰ railwaystation ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਰੇਲਵੇ ਕਰਮਚਾਰੀ ਆਪਣੀ ਡਿਊਟੀ ਨਿਭਾਉਣ ਦੀ ਬਜਾਏ ਫੋਨ ਤੇ ਗੱਲਬਾਤ ਕਰ ਰਿਹਾ ਸੀ। ਪ੍ਰਸ਼ਾਸਨ ਨੇ ਉਸ ਨੂੰ ਮੁਅੱਤਲ ਕਰ ਦਿੱਤਾ ਹੈ। ਦਰਅਸਲ railwaystation ਤੇ ਸੈਂਕੜੇ ਯਾਤਰੀ ਟਿਕਟਾਂ ਦੇ ਲਈ ਲਾਈਨ ਦੇ ਵਿੱਚ ਖੜੇ ਹੋਏ ਸਨ। ਕੁਝ ਘਰ ਜਾਣ ਦੇ ਲਈ, ਕੁਝ ਨੌਕਰੀ ਤੇ, ਕੁਝ ਵਿਆਹ ਤੇ ਅਤੇ ਹਰ ਕਿਸੇ ਦੀ ਆਪਣੀ ਕਹਾਣੀ ਸੀ। ਪਰ ਟਿਕਟ ਕਾਊਂਟਰ ਤੇ ਬੈਠੇ ਇਸ ਕਰਮਚਾਰੀ ਨੂੰ ਇਸ ਸਭ ਦੀ ਕੋਈ ਵੀ ਪਰਵਾਹ ਨਹੀਂ ਸੀ। ਉਹ ਆਪਣੇ ਮੋਬਾਈਲ ਫੋਨ ਦੇ ਵਿੱਚ ਇਸ ਤਰ੍ਹਾਂ ਗੁਆਚਿਆ ਹੋਇਆ ਸੀ ਜਿਵੇਂ ਉਹ ਕੋਈ ਨੈਟਫਲਿਕਸ ਸੀਰੀਜ਼ ਦਾ ਫਾਈਨਲ ਦੇਖ ਰਿਹਾ ਹੋਵੇ। ਕਤਾਰ ਦੇ ਵਿੱਚ ਖੜੇ ਲੋਕ ਬਸ ਇੰਤਜ਼ਾਰ ਕਰ ਰਹੇ ਸਨ, ਪਰ ਕਹਾਣੀ ਦੇ ਵਿੱਚ ਮੋੜ ਉਦੋਂ ਆਇਆ ਜਦੋਂ ਕਤਾਰ ਦੇ ਵਿੱਚ ਖੜੇ ਇੱਕ ਯਾਤਰੀ ਨੇ ਡਰਾਮਾ ਦੇਖਿਆ ਤੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਦੱਸ ਦਈਏ ਕਿ ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਰੇਲਵੇ ਡਿਵੀਜ਼ਨ ਦੇ ਅਧਿਕਾਰੀਆਂ ਨੇ ਰੇਲਵੇ ਕਰਮਚਾਰੀ ਦੀ ਇਸ ਵੀਡੀਓ ਨੂੰ ਦੇਖ ਕੇ ਕਾਰਵਾਈ ਕੀਤੀ ਹੈ। ਅਧਿਕਾਰੀਆਂ ਨੇ ਤੁਰੰਤ ਕਾਰਵਾਈ ਕਰਦਿਆਂ ਰੇਲਵੇ ਕਰਮਚਾਰੀ ਨੂੰ ਮੁਅੱਤਲ ਕਰ ਦਿੱਤਾ ਹੈ। ਲੰਬੀਆਂ ਕਤਾਰਾਂ, ਪਸੀਨੇ ਦੇ ਨਾਲ ਭਿੱਜੇ ਲੋਕ ਅਤੇ ਟਿਕਟ ਕਾਊਂਟਰ ਤੇ ਬੈਠਾ ਕਲਰਕ ਆਪਣੀ ਦੁਨੀਆ ਦੇ ਵਿੱਚ ਗੁਆਚਿਆ ਹੋਇਆ। ਇਹ ਭਾਰਤ ਦੇ ਇੱਕ railwaystation ਦਾ ਦ੍ਰਿਸ਼ ਹੈ। ਕਰਨਾਟਕਾ ਦੇ ਯਾਦਗੀਰ railwaystation ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਰੇਲਵੇ ਕਰਮਚਾਰੀ ਆਪਣੀ ਡਿਊਟੀ ਨਿਭਾਉਣ ਦੀ ਬਜਾਏ ਫੋਨ ਤੇ ਗੱਲਬਾਤ ਕਰ ਰਿਹਾ ਸੀ। ਪ੍ਰਸ਼ਾਸਨ ਨੇ ਉਸ ਨੂੰ ਮੁਅੱਤਲ ਕਰ ਦਿੱਤਾ ਹੈ। ਦਰਅਸਲ railwaystation ਤੇ ਸੈਂਕੜੇ ਯਾਤਰੀ ਟਿਕਟਾਂ ਦੇ ਲਈ ਲਾਈਨ ਦੇ ਵਿੱਚ ਖੜੇ ਹੋਏ ਸਨ। ਕੁਝ ਘਰ ਜਾਣ ਦੇ ਲਈ, ਕੁਝ ਨੌਕਰੀ ਤੇ, ਕੁਝ ਵਿਆਹ ਤੇ ਅਤੇ ਹਰ ਕਿਸੇ ਦੀ ਆਪਣੀ ਕਹਾਣੀ ਸੀ। ਪਰ ਟਿਕਟ ਕਾਊਂਟਰ ਤੇ ਬੈਠੇ ਇਸ ਕਰਮਚਾਰੀ ਨੂੰ ਇਸ ਸਭ ਦੀ ਕੋਈ ਵੀ ਪਰਵਾਹ ਨਹੀਂ ਸੀ। ਉਹ ਆਪਣੇ ਮੋਬਾਈਲ ਫੋਨ ਦੇ ਵਿੱਚ ਇਸ ਤਰ੍ਹਾਂ ਗੁਆਚਿਆ ਹੋਇਆ ਸੀ ਜਿਵੇਂ ਉਹ ਕੋਈ ਨੈਟਫਲਿਕਸ ਸੀਰੀਜ਼ ਦਾ ਫਾਈਨਲ ਦੇਖ ਰਿਹਾ ਹੋਵੇ। ਕਤਾਰ ਦੇ ਵਿੱਚ ਖੜੇ ਲੋਕ ਬਸ ਇੰਤਜ਼ਾਰ ਕਰ ਰਹੇ ਸਨ, ਪਰ ਕਹਾਣੀ ਦੇ ਵਿੱਚ ਮੋੜ ਉਦੋਂ ਆਇਆ ਜਦੋਂ ਕਤਾਰ ਦੇ ਵਿੱਚ ਖੜੇ ਇੱਕ ਯਾਤਰੀ ਨੇ ਡਰਾਮਾ ਦੇਖਿਆ ਤੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਦੱਸ ਦਈਏ ਕਿ ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਰੇਲਵੇ ਡਿਵੀਜ਼ਨ ਦੇ ਅਧਿਕਾਰੀਆਂ ਨੇ ਰੇਲਵੇ ਕਰਮਚਾਰੀ ਦੀ ਇਸ ਵੀਡੀਓ ਨੂੰ ਦੇਖ ਕੇ ਕਾਰਵਾਈ ਕੀਤੀ ਹੈ। ਅਧਿਕਾਰੀਆਂ ਨੇ ਤੁਰੰਤ ਕਾਰਵਾਈ ਕਰਦਿਆਂ ਰੇਲਵੇ ਕਰਮਚਾਰੀ ਨੂੰ ਮੁਅੱਤਲ ਕਰ ਦਿੱਤਾ ਹੈ। ਲੰਬੀਆਂ ਕਤਾਰਾਂ, ਪਸੀਨੇ ਦੇ ਨਾਲ ਭਿੱਜੇ ਲੋਕ ਅਤੇ ਟਿਕਟ ਕਾਊਂਟਰ ਤੇ ਬੈਠਾ ਕਲਰਕ ਆਪਣੀ ਦੁਨੀਆ ਦੇ ਵਿੱਚ ਗੁਆਚਿਆ ਹੋਇਆ। ਇਹ ਭਾਰਤ ਦੇ ਇੱਕ railwaystation ਦਾ ਦ੍ਰਿਸ਼ ਹੈ। ਕਰਨਾਟਕਾ ਦੇ ਯਾਦਗੀਰ railwaystation ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਰੇਲਵੇ ਕਰਮਚਾਰੀ ਆਪਣੀ ਡਿਊਟੀ ਨਿਭਾਉਣ ਦੀ ਬਜਾਏ ਫੋਨ ਤੇ ਗੱਲਬਾਤ ਕਰ ਰਿਹਾ ਸੀ। ਪ੍ਰਸ਼ਾਸਨ ਨੇ ਉਸ ਨੂੰ ਮੁਅੱਤਲ ਕਰ ਦਿੱਤਾ ਹੈ। ਦਰਅਸਲ railwaystation ਤੇ ਸੈਂਕੜੇ ਯਾਤਰੀ ਟਿਕਟਾਂ ਦੇ ਲਈ ਲਾਈਨ ਦੇ ਵਿੱਚ ਖੜੇ ਹੋਏ ਸਨ। ਕੁਝ ਘਰ ਜਾਣ ਦੇ ਲਈ, ਕੁਝ ਨੌਕਰੀ ਤੇ, ਕੁਝ ਵਿਆਹ ਤੇ ਅਤੇ ਹਰ ਕਿਸੇ ਦੀ ਆਪਣੀ ਕਹਾਣੀ ਸੀ। ਪਰ ਟਿਕਟ ਕਾਊਂਟਰ ਤੇ ਬੈਠੇ ਇਸ ਕਰਮਚਾਰੀ ਨੂੰ ਇਸ ਸਭ ਦੀ ਕੋਈ ਵੀ ਪਰਵਾਹ ਨਹੀਂ ਸੀ। ਉਹ ਆਪਣੇ ਮੋਬਾਈਲ ਫੋਨ ਦੇ ਵਿੱਚ ਇਸ ਤਰ੍ਹਾਂ ਗੁਆਚਿਆ ਹੋਇਆ ਸੀ ਜਿਵੇਂ ਉਹ ਕੋਈ ਨੈਟਫਲਿਕਸ ਸੀਰੀਜ਼ ਦਾ ਫਾਈਨਲ ਦੇਖ ਰਿਹਾ ਹੋਵੇ। ਕਤਾਰ ਦੇ ਵਿੱਚ ਖੜੇ ਲੋਕ ਬਸ ਇੰਤਜ਼ਾਰ ਕਰ ਰਹੇ ਸਨ, ਪਰ ਕਹਾਣੀ ਦੇ ਵਿੱਚ ਮੋੜ ਉਦੋਂ ਆਇਆ ਜਦੋਂ ਕਤਾਰ ਦੇ ਵਿੱਚ ਖੜੇ ਇੱਕ ਯਾਤਰੀ ਨੇ ਡਰਾਮਾ ਦੇਖਿਆ ਤੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਦੱਸ ਦਈਏ ਕਿ ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਰੇਲਵੇ ਡਿਵੀਜ਼ਨ ਦੇ ਅਧਿਕਾਰੀਆਂ ਨੇ ਰੇਲਵੇ ਕਰਮਚਾਰੀ ਦੀ ਇਸ ਵੀਡੀਓ ਨੂੰ ਦੇਖ ਕੇ ਕਾਰਵਾਈ ਕੀਤੀ ਹੈ। ਅਧਿਕਾਰੀਆਂ ਨੇ ਤੁਰੰਤ ਕਾਰਵਾਈ ਕਰਦਿਆਂ ਰੇਲਵੇ ਕਰਮਚਾਰੀ ਨੂੰ ਮੁਅੱਤਲ ਕਰ ਦਿੱਤਾ ਹੈ।